ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸੋ ਮੇਰੇ 994 ਕੇਡਰ ਸਾਥੀਓ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ Admit card ਆ ਚੁੱਕੇ ਸੀ, ਪਰ ਹੁਣ ਉਸ ਦੇ ਵਿੱਚ ਥੋੜ੍ਹੀ ਜਿਹੀ ਚੇਂਜਸ ਕੀਤੀ ਗਈ ਆ ਕੁਝ ਕੁ ਸੈਂਟਰਾਂ ਦੇ ਵਿੱਚ। ਸੋ ਮੇਰੀ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਵਾਰ ਆਪਣਾ ਰਜਿਸਟ੍ਰੇਸ਼ਨ ਨੰਬਰ ਅਤੇ ਪਾਸਵਰਡ ਫਿਲ ਕਰਕੇ ਅਤੇ ਦੁਬਾਰਾ ਤੋਂ ਆਪੋ ਆਪਣੇ ਜਿਹੜੇ ਸਕੂਲ ਨੇ, ਜਿਹੜੇ ਸੈਂਟਰ ਨੇ, ਉਹ ਦੇਖ ਲਏ ਜਾਣ, ਤਾਂ ਜੋ ਪੇਪਰ ਵਾਲੇ ਦਿਨ ਕੋਈ ਕਨਫਿਊਜ਼ਨ ਨਾ ਰਹੇ, ਕਿਉਂਕਿ ਉਸ ਤੋਂ ਪਹਿਲਾਂ ਹੀ ਜਿਹੜੇ ਆਪਣੇ ਸੈਂਟਰ ਨੇ ਉਹ ਕਨਫਰਮ ਕਰ ਲਏ ਜਾਣ, ਕਿਉਂਕਿ ਕਈ ਸਾਥੀਆਂ ਨੇ ਪਹਿਲਾਂ ਵਾਲੇ ਸੈਂਟਰ ਦੇ PDF ਕਢਵਾਏ ਹੋਣਗੇ। ਇਹ ਨਾ ਹੋਵੇ ਕਿ ਭੁਲੇਖੇ ਨਾਲ ਉਹ ਪੁਰਾਣੇ ਸੈਂਟਰ 'ਤੇ ਚਲੇ ਜਾਣ। ਸੋ ਕੁਝ ਕੁ ਸੈਂਟਰ ਬਦਲੇ ਨੇ ਸਾਥੀਆਂ ਦੇ, ਸੋ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਸੈਂਟਰ ਦੁਬਾਰਾ ਚੈੱਕ ਕਰ ਲਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।